ਅੱਜ ਸਾਡੇ ਵਿੱਚ ਬਹੁਤ ਹੀ ਹਮਾਰੇ ਪਿਆਰੇ ਰਾਸ਼ਟਰੀ ਸੰਤ ਹਰਜੀਤ ਸਿੰਘ ਰਸੂਲਪੁਰ ਵਾਲੇ ਮਹਾਰਾਜ ਜੀ ਪਹੁੰਚੇ ਹੈ। ਮੈਂ ਉਹਨਾਂ ਦੇ ਨਾਲ ਰਾਸ਼ਟਰੀ ਪ੍ਰਵਕਤਾ ਸ੍ਰੀ ਹਿੰਦੂ ਤਖਤ ਅਸ਼ੋਕ ਤਿਵਾਰੀ। ਮਹਾਰਾਜ ਜੀ ਕੋਈ ਪਰਿਚੈ ਦੇ ਮੁਹਤਾਜ ਨਹੀਂ ਨੇ। ਇਹਨਾਂ ਨੇ ਰਾਮ ਮੰਦਿਰ ਦੇ ਪ੍ਰਾਣ ਪ੍ਰਤਿਸ਼ਠਾ ਵੇਲੇ ਤਿੰਨ ਮਹੀਨੇ ਲਗਾਤਾਰ ਬੜਾ ਵਿਸ਼ਾਲ ਭੰਡਾਰਾ ਲਗਾਇਆ। ਇਹਨਾਂ ਨੇ ਹਮੇਸ਼ਾ ਦੇਸ਼ ਦੀ ਏਕਤਾ ਔਰ ਅਖੰਡਤਾ ਦੇ ਲਈ ਗੱਲ ਕੀਤੀ। ਸਨਾਤਨ ਦੇ ਵਿੱਚ ਆ ਕੇ ਇਹਨਾਂ ਨੇ ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕੀਤੀ। ਕੁਝ ਸਮਾਜ ਸੇਵੀ ਸੰਸਥਾਏਂ ਵੀ ਹੈ, ਜਿਹੜੇ ਲਗਾਤਾਰ ਜਿਹੜੀ ਹੈ ਕੁਝ ਨਾ ਕੁਝ ਗੱਲਾਂ ਇਹੋ ਜਿਹੀ ਕਰਦੀਆਂ ਜਿਹੜੇ ਵਿੱਚ ਤੋੜਨ ਦੇ ਵਿੱਚ ਗੱਲਾਂ ਕਰਦੀਆਂ, ਲੇਕਿਨ ਮਹਾਰਾਜ ਜੀ ਨੇ ਹਮੇਸ਼ਾ ਹੀ ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕੀਤੀ ਹੈ, ਦੇਸ਼ ਦੀ ਏਕਤਾ ਔਰ ਅਖੰਡਤਾ ਬਣੀ ਰਹੇ ਉਹਦੇ ਲਈ ਗੱਲ ਕੀਤੀ ਹੈ, ਪੰਜਾਬ ਰੰਗਲਾ ਪੰਜਾਬ ਬਣੇ, ਅਖੰਡ ਭਾਰਤ ਬਣੇ, ਉਹਦੇ ਲਈ ਗੱਲ ਕੀਤੀ ਹੈ। ਤੇ ਤੁਹਾਡੇ ਵਿੱਚ ਅੱਜ ਮਹਾਰਾਜ ਜੀ ਬਠਿੰਡਾ ਦੀ ਪਾਵਨ ਧਰਤੀ ਦੇ ਵਿੱਚ ਪਹੁੰਚੇ ਹੈ ਤੇ ਮੈਂ ਚਾਹੂੰਗਾ ਕਿ ਮਹਾਰਾਜ ਜੀ ਆਪਣੇ ਵਿਚਾਰ ਜਿਹੜੇ ਹੈ ਉਹ ਦੇਸ਼ ਦੇ ਲਈ ਤੇ ਪੰਜਾਬ ਦੇ ਲਈ ਸਾਰੀ ਪਬਲਿਕ ਵਾਸਤੇ ਤੁਸੀਂ ਸਾਂਝਾ ਕਰੋ ਕਿ ਜਿਹਦੇ ਵਿੱਚ ਯੂਥ ਤੁਹਾਡੇ ਬਤਾਏ ਹੋਏ ਰਸਤੇ ਦੇ ਵਿੱਚ ਚੱਲੇ। ਜੈ ਸ਼੍ਰੀ ਰਾਮ।
ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਸੋ ਬੇਸਿਕਲੀ ਗੁਰੂ ਨਾਨਕ ਸਾਹਿਬ ਨੇ ਜਿਹੜੇ ਲੋਕ ਸਮਾਜਿਕ ਕੰਮ ਕਰਦੇ ਨੇ, ਜਿਹੜੇ ਸਮਾਜ ਵਾਸਤੇ, ਉਹਨਾਂ ਨੂੰ ਕਿਹਾ ਉੱਜੜ ਜਾਓ। ਜਿਹੜੇ ਨੁਕਸਾਨ ਕਰਦੇ ਸੀ, ਉਹਨਾਂ ਨੂੰ ਕਿਹਾ ਵਸੇ ਜਾਓ। ਤੇ ਮੈਨੂੰ ਲੱਗਦਾ ਕਿ ਅਸੀਂ ਉੱਜੜ ਜਾਓ ਦੇ ਹਿੱਸੇ 'ਚ ਆਏ ਤੇ ਜਿਹੜਾ ਘਰ ਘਰ ਜਾਣਾ, ਆਪਣੀਆਂ ਵੱਖ-ਵੱਖ ਰਾਜ ਦੇ ਵਿੱਚ ਸ਼ਹਿਰਾਂ 'ਚ ਜਾਣਾ, ਪੰਜਾਬ ਨੂੰ ਅੱਜ ਲੋੜ ਹੈ ਹਿੰਦੂ ਸਿੱਖ ਏਕਤਾ ਤੇ ਕੰਮ ਕਰਨ ਦੀ, ਸਨਾਤਨ ਤੇ ਕੰਮ ਕਰਨ ਦੀ। ਪੰਜਾਬ ਸਨਾਤਨ ਦੇ ਪ੍ਰਤੀ ਪਿੱਛੇ ਚੱਲ ਰਿਹਾ। ਜਿੱਥੇ ਭਾਰਤ ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਵਿੱਚ ਅਗਰ ਸਨਾਤਨੀਆਂ ਦਾ ਕੋਈ ਪ੍ਰੋਗਰਾਮ ਹੋਵੇ, ਕੋਈ ਵੀ ਚਾਹੇ ਛੋਟਾ ਜਿਹਾ ਤਿਉਹਾਰ ਜਾਂ ਕੋਈ ਸੱਦਾ ਕੋਈ ਲਗਾ ਦੇਵੇ, ਤੇ ਪੂਰੀ ਸਟੇਟ ਨਹੀਂ ਪੂਰਾ ਭਾਰਤ ਇੱਕ ਜਗ੍ਹਾ ਇਕੱਠਾ ਹੋ ਜਾਂਦਾ। ਪਰ ਮੈਨੂੰ ਨਿਰਾਸ਼ਾ ਹੈ ਕਿ ਪੰਜਾਬ ਦਾ ਸਨਾਤਨੀ ਜਿਹੜਾ ਹੈ ਉਹ ਕਦੋਂ ਆਪਣੇ ਕੰਮਾਂ ਤੋਂ ਬਾਹਰ ਆਏਗਾ, ਕਦੋਂ ਜਾਗੇਗਾ। ਅਗਰ ਤੁਸੀਂ ਅੱਜ ਨਾ ਜਾਗੇ ਤੇ ਫਿਰ ਆਉਣ ਵਾਲਾ ਸਮਾਂ ਬੜਾ ਗੰਭੀਰ ਹੋਏਗਾ। ਤੇ ਅਸੀਂ ਅੱਜ ਬਠਿੰਡੇ ਦੀ ਧਰਤੀ ਤੇ ਪੂਰੇ ਜਿੰਨੇ ਵੀ ਸਾਡੇ ਸਨਾਤਨ ਨੂੰ ਪਿਆਰ ਕਰਨ ਵਾਲੇ ਨੇ, ਜਿਹੜੇ ਗੁਰੂ ਸਾਹਿਬ ਦੇ ਚੱਲੇ ਹੋਏ ਮਾਰਗ ਤੇ ਚੱਲਣ ਆਏ ਨੇ, ਸਨਾਤਨੀ ਸਿੱਖ ਨੇ, ਸਨਾਤਨੀ ਹਿੰਦੂ ਨੇ, ਬੋਧੀ ਨੇ, ਜੈਨੀ ਨੇ, ਕਿਸੇ ਵੀ ਸਮਾਜ ਨਾਲ ਅਸੀਂ ਜੁੜੇ ਹੋਏ, ਆਪਣੇ ਕਿੱਤਿਆਂ ਦੇ ਨਾਲ ਨਾਲ ਜਿਹੜੇ ਅਖੰਡਤਾ ਤੇ ਦੇਸ਼ ਦੀ ਏਕਤਾ ਵਾਸਤੇ ਕੰਮ ਕਰਦੇ ਨੇ, ਉਹਨਾਂ ਨੂੰ ਇੱਕ ਸੱਦਾ ਤੇ ਸੁਨੇਹਾ ਦੇਣ ਆਏ ਹਾਂ ਕਿ ਇੱਕ ਆਪਾਂ ਸਨਾਤਨ ਦੀ ਇੱਕ ਯਾਤਰਾ ਸ਼ੁਰੂ ਕਰ ਰਹੇ ਹਾਂ, ਜਿਹੜੀ ਚੰਡੀਗੜ੍ਹ ਤੋਂ ਚੱਲ ਕੇ ਅੰਮ੍ਰਿਤਸਰ ਤੱਕ ਜਾਏਗੀ। ਤੇ ਮੈਂ ਆਪ ਸਾਰੇ ਮੀਡੀਅਮ ਦੇ ਮਾਧਿਅਮ, ਜਿੱਥੇ ਬਠਿੰਡੇ ਦੀ ਧਰਤੀ ਤੋਂ, ਇਸ ਇਤਿਹਾਸਕ ਧਰਤੀ ਆ, ਇਹ ਉਸ ਰਿਸ਼ੀ ਦੀ ਧਰਤੀ ਆ, ਅਗਸਤ ਰਿਸ਼ੀ ਦੀ ਧਰਤੀ ਆ, ਜਿੱਥੇ ਅਗਸਤ ਰਿਸ਼ੀ ਨੇ ਜਨਮ ਲਿਆ, ਜਿੱਥੇ ਤੇ ਸਨਾਤਨ ਸ਼ੁਰੂ ਹੁੰਦਾ, ਜਿੱਥੇ ਤੇ ਦੇਵਤੇ ਦੈਤਾਂ ਦਾ ਯੁੱਧ ਹੁੰਦਾ, ਇਸ ਧਰਤੀ ਤੇ ਉਹ ਜਿਹੜਾ ਅਸਥਾਨ ਹੈ ਤੇ ਅਗਰ ਸਨਾਤਨ ਦੀ ਨੀਂਹ ਇੱਥੇ ਰੱਖੀ ਗਈ ਆ। ਸੋ ਆਪਾਂ ਉਸ ਧਰਤੀ ਤੇ ਸਾਰਿਆਂ ਨੂੰ ਇਹੀ ਕਹਾਂਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਵੀ ਸਾਰਿਆਂ ਦੀ ਸਲਾਹ ਨਾਲ ਇੱਕ ਸੱਦਾ ਲੱਗੇਗਾ, ਪੋਸਟ ਜਾਰੀ ਕਰਾਂਗੇ, ਆਪਾਂ ਸਾਰੇ ਚੰਡੀਗੜ੍ਹ ਤੋਂ ਚੱਲ ਕੇ ਦੁਰਗਿਆਣਾ ਮੰਦਿਰ, ਰਾਮ ਤੀਰਥ ਮੰਦਿਰ ਦੇ ਆਪਾਂ ਦਰਸ਼ਨ ਕਰੀਏ। ਆਪਾਂ ਸਨਾਤਨ ਦਾ ਜਿਹੜਾ ਭਗਵੇਂ ਦਾ ਜਿਹੜਾ ਅਖੰਡ ਭਾਰਤ ਦਾ ਜਿਹੜਾ ਸਾਡਾ ਸੁਪਨਾ, ਉਹਨੂੰ ਆਪਾਂ ਪੂਰੀ ਦੁਨੀਆ 'ਚ ਲਗੇ ਤੇ ਪੰਜਾਬ ਅਗਵਾਈ ਕਰੇ। ਉਹ ਤਾਂ ਹੀ ਸੰਭਵ ਆ ਜੇ ਤੁਹਾਡਾ ਸਾਰਿਆਂ ਦਾ ਸਹਿਯੋਗ, ਸਾਰਿਆਂ ਦਾ ਸਾਥ, ਸਾਰਿਆਂ ਦੀ ਏਕਤਾ ਦੇ ਨਾਲ। ਅਸੀਂ ਕਿਸੇ ਦੀ ਵਿਰੋਧਤਾ ਦੇ ਵਿੱਚ ਨਹੀਂ ਚੱਲ ਰਹੇ, ਅਸੀਂ ਆਪਣੇ ਧਰਮ ਦੀ, ਆਪਣੇ ਗੁਰੂਆਂ ਦੀ, ਗੁਰੂ ਨਾਨਕ ਸਾਹਿਬ ਦੀ ਦੱਸੀ ਹੋਈ ਰਾਮਚੰਦਰ ਭਗਵਾਨ ਦੀ ਅੜਿੌਲੀ ਤੇ ਚੱਲਦੇ ਹਾਂ। ਪਰ ਜਿਹੜੇ ਕੱਟੜਪੰਥੀ ਲੋਕ ਨੇ, ਮੈਂ ਇੱਕ ਗੱਲ ਅੱਜ ਕਹਾਂਗਾ ਕਿ ਜਿਹੜੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜਨਮ ਤੋਂ ਲੈ ਕੇ ਨਹੀਂ, ਸਦੀਆਂ ਤੋਂ ਸਭ ਨੂੰ ਪਤਾ ਹੈ ਹਿੰਦ ਦੀ ਚਾਦਰ ਇਹਨਾਂ ਨੂੰ ਕਿਹਾ ਜਾਂਦਾ, ਉਹਨਾਂ ਦੀ ਜਿਹੜੀ ਤੁਕ ਬਦਲੀ ਗਈ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਇੱਕ ਕੱਲ ਸੁਨੇਹਾ ਦਿੱਤਾ ਗਿਆ ਕਿ ਇਹ ਡੁਪਲੀਕੇਟ ਜਥੇਦਾਰ, ਪਰ ਸੁਨੇਹਾ ਗੜਗੱਜ ਨੇ ਦਿੱਤਾ। ਕੀ ਦਿੱਤਾ?
ਧਰਮ ਦੀ ਚਾਦਰ, ਗੁਰੂ ਤੇਗ ਬਹਾਦਰ ਸਾਹਿਬ ਗੜਗੱਜ ਸਾਹਿਬ ਧਰਮ ਦੀ ਚਾਦਰ ਨਹੀਂ ਹੈ, ਉਹ ਉਹ ਹਿੰਦ ਦੀ ਚਾਦਰ ਹੈ। ਇਹਨਾਂ ਸ਼ਬਦਾਂ ਤੋਂ ਤੁਹਾਡਾ ਪਤਾ ਲੱਗਦਾ ਕਿ ਤੁਹਾਡਾ ਹਿੰਦੂਆਂ ਦੇ ਨਾਲ ਤੁਸੀਂ ਆਪਣੇ ਆਪ ਨੂੰ ਤੋੜਨ ਵਾਸਤੇ ਸਨਾਤਨ ਤੇ ਤੁਹਾਡਾ ਇੱਕ ਵਾਰ ਹੈ। ਹਿੰਦੂ ਸਿੱਖਾਂ ਦੇ ਜਿਹੜੀ ਏਕਤਾ, ਆਪਸੀ ਜਿਹੜੀ ਸਦਭਾਵਨਾ, ਜਿੱਥੇ ਸਾਡੀ ਨੀਂਹ ਆ, ਤੁਸੀਂ ਆਪਣੇ ਸ਼ਬਦਾਂ ਰਾਹੀਂ ਇੱਕ ਵਾਰ ਕੀਤਾ ਕਿ ਸਨਾਤਨ ਤੇ ਵਾਰ ਕੀਤਾ, ਸਾਡੇ ਗੁਰੂਆਂ ਦਾ ਨਿਰਾਦਰ ਕੀਤਾ। ਜਿੱਥੇ ਤੁਸੀਂ ਧਰਮ ਦੀ ਚਾਦਰ ਨਹੀਂ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਸਾਰਿਆਂ ਨੇ ਬੋਲਣਾ। ਤੇ ਨਾਲ ਹੀ ਮੈਂ ਇੱਕ ਇਹ ਵੀ ਕਹਾਂਗਾ, ਜਿੱਥੇ ਤੁਸੀਂ ਬੰਦੀ ਸਿੰਘਾਂ ਨੂੰ ਆਜ਼ਾਦ ਕਰਨ ਦੀ ਗੱਲ ਕਰੀ ਹੈ, ਤੁਹਾਡੇ ਵਾਸਤੇ ਉਹ ਸਿੰਘ ਨੇ, ਤੁਹਾਡੇ ਵਾਸਤੇ ਉਹ ਹੋ ਸਕਦੇ, ਸਾਡੇ ਵਾਸਤੇ ਉਹ ਟੈਰਰਿਸਟ ਨੇ। ਪਰ ਨਾਲ ਮੈਂ ਇਹ ਕਹਾਂਗਾ ਕਿ ਅਸੀਂ ਉਸ ਸੋਮਨਾਥ ਮੰਦਿਰ ਦੇ ਦਰਵਾਜ਼ਿਆਂ ਨੂੰ ਵੀ ਆਜ਼ਾਦ ਕਰੀਏ। ਮੈਂ ਇਹ ਕਹਾਂਗਾ ਹਰ ਮੰਦਿਰ ਤੇ ਇੱਕ ਬੋਰਡ ਲਗਾਈਏ, ਹਰ ਮੰਦਿਰ 'ਚ ਆਵਾਜ਼ ਚੱਕੀਏ, ਹਰ ਸਨਾਤਨੀ, ਹਰ ਅਖਬਾਰ, ਹਰ ਪੱਤਰਕਾਰ ਆਪਣਾ ਫਰਜ਼ ਨਿਭਾਵੇ। ਪਹਿਲਾਂ ਅਸੀਂ ਭਾਰਤੀ ਹਾਂ, ਪਹਿਲਾਂ ਅਸੀਂ ਸਨਾਤਨੀ ਹਾਂ। ਇਸ ਆਵਾਜ਼ ਨੂੰ ਬੁਲੰਦ ਕਰੀਏ ਕਿ ਸੋਮਨਾਥ ਮੰਦਿਰ ਦੇ ਜਿਹੜੇ ਦਰਵਾਜ਼ੇ ਨੇ ਉਹ ਵੀ ਵਾਪਸ ਕੀਤੇ ਜਾਣ, ਤਾਂ ਜੋ ਸਾਡੀ ਸਾਂਝੀ ਜਿਹੜੀ ਸਮਾਜਿਕ ਸਮਰੱਥਾ ਦੀ ਗੱਲ ਆ, ਜਿਹੜਾ ਸਾਡਾ ਆਪਸੀ ਰਿਲੇਸ਼ਨ ਆ, ਜਿੱਥੇ ਸਾਡੀ ਖਟਾਸ ਨਹੀਂ ਹੈ, ਜਿੱਥੇ ਉਪਦੇਸ਼ ਚੌ ਵਰਨਾ ਕੋ ਸਾਂਝਾ, ਸਿੱਖ ਕਿਸੇ ਦੀ ਜ਼ਮੀਨ ਨਹੀਂ ਦੱਬਦਾ, ਸਿੱਖ ਕਿਸੇ ਦੀ ਚੀਜ਼ ਨਹੀਂ ਦੱਬਦਾ। ਇਹ ਸੰਦੇਸ਼ ਆਪਾਂ ਪੂਰੀ ਦੁਨੀਆ ਨੂੰ ਦਈਏ ਤੇ ਇਹੀ ਆਉਣ ਵਾਲੇ ਸਮੇਂ 'ਚ ਆਪਾਂ ਸਾਰੇ ਮਿਲ ਕੇ ਸਨਾਤਨ ਦੇ ਝੰਡੇ ਨੂੰ ਆਪਾਂ ਬੁਲੰਦ ਕਰੀਏ ਤੇ ਸਾਂਝੀ ਵਾਰਤਾ ਦੀ ਗੱਲ ਕਰੀਏ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
अच्छा, एक एक छोटा सा मेरा भी सवाल है, जैसे कि हिंदू और सिख एक ही हैं, ठीक है, हमारे परिवारों में से भी सिख केश रखे बने हैं, वो भी हिंदू है।
ਹਾਂਜੀ,
लेकिन अब जो कई कट्टरपंथी की आपने जैसे बात करी, कट्टरपंथी कहते हैं कि जो हमारा राम है वो अलग है और हिंदुओं का राम अलग है, ये कहाँ तक सही कहते हैं ये लोग?
ਦੇਖੋ ਕਾਰਨ ਕਿਆ ਹੈ, ਜਿਤਨੇ ਵੀ ਐਟ ਪ੍ਰੈਜ਼ੈਂਟ ਚਾਹੇ ਉਹ ਮਿਸ਼ਨਰੀ ਕਾਲਜ ਪੜ੍ਹੇ ਹੋਏ ਹੋਣ, ਚਾਹੇ ਉਹ ਅਲੱਗ-ਅਲੱਗ ਜਥੇਦਾਰ ਹੋਣ, ਉਹਨਾਂ ਨੂੰ ਮੁਹੰਮਦਨ ਦੇ ਨਾਲ ਤਾਂ ਪ੍ਰੇਮ ਹੈ, ਰਾਮ ਨਾਲ ਨਫ਼ਰਤ ਹੈ।
हम्म।
ਉਹਦਾ ਕਾਰਨ ਕੀ ਆ? ਸਿੱਧਾ ਸਿੱਧਾ ਜਿਹੜਾ ਪੰਜਾਬ ਦਾ ਜਿਹੜਾ ਇੱਕ ਕੈਡਰ ਚੱਲ ਰਿਹਾ, ਜਿਹੜਾ ਕੱਟੜਪੰਥੀ ਦਾ ਕੈਡਰ ਆ, ਉਹਦਾ ਸਾਡੇ ਦੇਸ਼ ਤੇ ਅਟੈਕ ਨਹੀਂ, ਸਾਡੇ ਧਰਮ ਤੇ ਅਟੈਕ ਆ, ਸਾਡੀ ਹੋਂਦ ਤੇ ਅਟੈਕ ਆ। ਜੇ ਤੁਹਾਨੂੰ ਲੱਗਦਾ, ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਗੱਲ ਹੈ, ਜਿਨ੍ਹਾਂ ਨੂੰ ਲੱਗਦਾ ਉਹ ਰਾਮ ਨਹੀਂ ਹੋਏ, ਜਿਨ੍ਹਾਂ ਨੂੰ ਲੱਗਦਾ ਰਾਮ ਨਹੀਂ ਹੈ, ਜਿਨ੍ਹਾਂ ਨੂੰ ਲੱਗਦਾ ਤੁਸੀਂ ਸਨਾਤਨੀ ਹੈ, ਫਿਰ ਇਹ ਜ਼ਮੀਨ ਤਾਂ ਰਾਮ ਦੀ ਹੈ, ਉਹਨਾਂ ਨੂੰ ਇਹ ਜ਼ਮੀਨ ਛੱਡ ਦੇਣੀ ਚਾਹੀਦੀ ਹੈ। ਜਿਹੜੀ ਜ਼ਮੀਨ ਹੈ ਇਸ ਧਰਤੀ ਤੇ ਪੈਦਾ ਹੋਏ ਆ, ਗੁਰੂ ਵੀ ਇੱਥੇ ਹੋਏ ਨੇ, ਰਾਮਚੰਦਰ ਭਗਵਾਨ ਇੱਥੇ ਹੋਏ ਨੇ। ਜਿਨ੍ਹਾਂ ਨੂੰ ਹਿੰਦੂ ਧਰਮ ਤੋਂ ਨਫ਼ਰਤ ਹੈ, ਜਿਨ੍ਹਾਂ ਨੂੰ ਲੱਗਦਾ ਕਿ ਉਹ ਰਾਮ ਹੋਰ ਨੇ, ਉਹ ਅਯੋਧਿਆਪੁਰੀ ਵਾਲੇ ਨੂੰ ਜਿਹੜੇ ਨਹੀਂ ਮੰਨਦੇ। ਮੈਂ ਇਹੀ ਕਹਾਂਗਾ, ਤੁਹਾਡੇ ਇਸ ਜ਼ਮੀਨ ਦਾ ਤੁਹਾਡੇ ਕੋਈ ਰਾਈਟ ਨਹੀਂ ਹੈਗਾ। ਤੁਸੀਂ ਪਹਿਲਾਂ ਇਹ ਹੱਕ ਛੱਡੋ, ਕਿਉਂਕਿ ਪਿਛਲੀਆਂ ਆਪਣੀਆਂ ਜਾ ਕੇ ਜਮਾਬੰਦੀਆਂ ਦੇਖੋ, ਆਪਣੇ ਪੇਪਰ ਦੇਖੋ, ਇਹ ਧਰਤੀ ਸਨਾਤਨ ਦੀ ਆ, ਇਹ ਮਿੱਟੀ ਸਨਾਤਨ ਦੀ ਆ, ਇਹਨੂੰ ਕੋਈ ਵੱਖ ਨਹੀਂ ਕਰ ਸਕਦਾ।
ਬਾਬਾ ਜੀ, ਇੱਕ ਜਿਵੇਂ ਧਰਮ ਕੋਈ ਵੀ ਤੋੜਨ ਦੀ ਗੱਲ ਨਹੀਂ ਕਰਦਾ, ਕੋਈ ਵੀ ਧਰਮ ਗ੍ਰੰਥ ਹੈ ਕੋਈ ਤੋੜਨ ਦੀ ਗੱਲ, ਜੋੜਨ ਦੀ ਗੱਲ ਕਰਦਾ ਹਮੇਸ਼ਾ। ਪਰ ਅੱਜ ਕੱਲ੍ਹ ਜਿਹੜੇ ਉਹ ਵੱਖ-ਵੱਖ ਕਰਨ ਦੀ ਅ, ਗੱਲਾਂ ਕਰਦੇ ਆ, ਜਿਵੇਂ ਤੁਸੀਂ ਗੱਲ- ਜੇ ਲੋਕਾਂ ਦੀ ਗੱਲ ਕੀਤੀ, ਲੋਕ ਵੀ ਮਗਰ ਲੱਗ ਜਾਂਦੇ ਉਹਨਾਂ ਉਹਨਾਂ ਦੇ ਪਿੱਛੇ, ਗੰਦੀ ਸਿਆਸਤ ਵਿੱਚ ਲੱਗ ਜਾਂਦੇ ਆ। ਉਹਨਾਂ ਨੂੰ ਲੋਕਾਂ ਨੂੰ ਕੀ ਸੁਨੇਹਾ ਦਿਓਗੇ ਵੀ ਵੀ ਆਪਾਂ ਨਾ ਟੁੱਟੀਏ, ਇੱਕ ਰਹੀਏ?
ਦੇਖੋ, ਸਭ ਤੋਂ ਵੱਡੀ ਆ ਕਿ ਜਿਹੜਾ ਸਾਡਾ ਮੋਟਿਵ ਹੈ ਉਹ ਸਾਂਝੀ ਵਾਰਤਾ ਦੀ ਗੱਲ ਹੈ। ਮੇਰਾ ਗੱਲ ਆਉਂਦੀ ਹੈ ਕਿ ਅਸੀਂ ਕਿੱਥੇ ਦੇਖਦੇ ਹਾਂ, ਕੱਲ ਪੂਰਾ ਕਮਿਊਨਿਟੀ ਨੇ ਗੜਗੱਜ ਦਾ ਸੁਨੇਹਾ ਸੁਣਿਆ, ਉਹਨਾਂ ਨੇ ਧਰਮ ਦੀ ਚਾਦਰ ਕਿਸੇ ਨੇ ਨਹੀਂ ਅੱਜ ਪੜਿਆ। ਤੁਸੀਂ ਆਪਣੇ ਦਿਮਾਗ ਨਾਲ ਵਿਚਾਰਿਓ, ਹਿੰਦ ਦੀ ਚਾਦਰ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਮੰਨਦੇ ਆ ਤੇ ਉਹ ਸਾਡੇ ਸਾਰਿਆਂ ਦੇ ਆਈਡਲ ਨੇ। ਤੇ ਜਿਹੜਾ ਇਹ ਜਿਹੜੇ ਲੋਕ ਬੈਠੇ ਨੇ, ਇਹਨਾਂ ਨੂੰ ਇੱਕ ਸਾਈਡ ਤਾਂ ਕਾਂਗਰਸ ਪਸੰਦ ਹੈ, ਉਹਨਾਂ ਨੂੰ ਸਰੋਪੇ ਪਾ ਦੇਣੇ ਆ, ਦੂਜੇ ਪਾਸੇ ਇਹਨਾਂ ਨੇ ਸੁਖਬੀਰ ਬਾਦਲ ਪਸੰਦ ਆ, ਉਹਨੂੰ ਸਰੋਪੇ ਪਾ ਦੇਣੇ ਆ। ਲੇਕਿਨ ਨਫ਼ਰਤ ਕਿਹਨਾਂ ਨਾਲ ਆ? ਇਹਨਾਂ ਲੋਕਾਂ ਦੇ ਅੰਦਰ ਇੰਨੀ ਨਫ਼ਰਤ ਭਰੀ ਹੋਈ ਆ ਸਾਡੇ ਸਮਾਜ ਪ੍ਰਤੀ, ਇਹਨਾਂ ਨੂੰ ਲੱਗਦਾ ਕਿ ਇਹਨਾਂ ਦਾ ਜ਼ਹਿਰ ਦੇ ਕੇ ਮਾਰ ਦਈਏ। ਇਹ ਸ਼ਬਦਾਂ ਦੀ ਜ਼ਹਿਰ ਆ, ਜਿਹੜੇ ਧਰਮ ਦੀ ਚਾਦਰ ਬੋਲਦੇ ਨੇ, ਇਹ ਸ਼ਬਦਾਂ ਪ੍ਰਤੀ ਸਾਡੇ ਜਿਹੜੀ ਨੌਜਵਾਨੀ ਆ ਉਹਨੂੰ ਗੁੰਮਰਾਹ ਕਰ ਰਹੇ ਨੇ। ਆ ਸਾਡੇ ਰਿਸ਼ਤੇ ਹਿੰਦੂਆਂ ਤੇ ਸਿੱਖਾਂ ਦੇ ਜਿਹੜੇ ਰਿਸ਼ਤੇ ਆ, ਜੈਨੀਆਂ ਦੇ, ਬੁੱਧਾਂ ਦੇ, ਸਾਡੇ ਆਪਸ ਵਿੱਚ ਰਿਸ਼ਤੇ ਹੋ ਸਕਦੇ ਆ, ਸਾਡੇ ਮੁਸਲਮਾਨਾਂ ਨਾਲ ਰਿਸ਼ਤੇ ਨਹੀਂ ਹੋ ਸਕਦੇ, ਨਾ ਅਸੀਂ ਮੁਸਲਮਾਨਾਂ ਨਾਲ ਰਿਸ਼ਤੇ ਕਰਨਾ ਪਸੰਦ ਕਰੀਏ।
ਬਾਬਾ ਜੀ, ਐਂ ਲੱਗਦਾ ਵੀ ਜ਼ਿਆਦਾ ਹੁਣ ਰੌਲੇ ਤਾਂ ਪੈਣ ਲੱਗੇ, ਵਾਇਰਸ ਤਾਂ ਹੋਣ ਲੱਗ ਗਿਆ ਵੀ ਰਾਜਨੀਤੀ 'ਚ ਧਰਮ ਮਿਕਸ ਹੋ ਗਿਆ। ਧਰਮ ਜਿਹੜੇ ਰਾਜਨੀਤਿਕ ਲੋਕ ਹੈ, ਉਹ ਧਰਮ ਨੂੰ ਯੂਜ਼ ਕਰਦੇ ਆ, ਵਰਤਦੇ ਆ ਲੜਾਉਣ ਵਾਸਤੇ।
ਨਹੀਂ, ਇੱਥੇ ਮੇਰਾ ਮੰਨਣਾ ਇਹ ਆ, ਕਾਰਨ ਕੀ ਆ, ਜਿਹੜੇ ਬਾਕੀ ਦੇ ਧਰਮਾਂ ਦੇ ਜਿਹੜੇ ਮੰਨ ਲਓ ਟੀਚਰ ਟੀਚਰਸ ਨੇ ਜਿਹੜੇ, ਜਾਂ ਤੁਸੀਂ ਮਹਾਮੰਡਲੇਸ਼ਵਰ ਨੇ, ਜਗਤ ਗੁਰੂ ਨੇ, ਜਾਂ ਪੀਠਾਧੀਸ਼ ਨੇ, ਸ਼ੰਕਰਾਚਾਰੀਆ ਜੀ ਨੇ, ਉਹ ਸਾਰੇ ਸਤਿਕਾਰਯੋਗ ਨੇ। ਇਹ ਜਿਹੜਾ ਸਾਡਾ ਸਨਾਤਨੀ ਜਿਹੜਾ ਕੱਟੜ ਹਿੰਦੂ ਸਮਾਜ ਆ, ਇਹ ਆਪਣੇ ਗੁਰੂਆਂ ਦੀ ਦੱਸੀ ਹੋਈ ਗੱਲ ਦੇ ਨਾਲ ਚੱਲਦਾ। ਲੇਕਿਨ ਮਾਫ ਕਰਾਂ, ਜਿਹੜੇ ਸਾਡੇ ਜਥੇਦਾਰ ਨੇ, ਸਾਡੇ ਸੈਂਟ ਨੇ, ਜਿਹੜੇ ਸਿੱਖ ਸੈਂਟ ਨੇ, ਉਹ ਉਹਨਾਂ ਨੂੰ ਆਪਰੇਟ ਹੁਣ ਇਹ ਜਿਹੜੇ ਕੱਟੜਪੰਥੀ ਉਹ ਆਪਰੇਟ ਕਰਦੇ ਨੇ ਕਿ ਤੁਸੀਂ ਰਾਮ ਮੰਦਰ ਜਾਣਾ ਜਾਂ ਨਹੀਂ ਜਾਣਾ। ਸਾਡੀ ਇਹ ਬਦਕਿਸਮਤੀ ਆ ਕਿ ਅਸੀਂ ਅਗਵਾਈ ਨਹੀਂ ਕਰ ਰਹੇ, ਅਸੀਂ ਦੋਨੇ ਹੀ ਇੱਕ ਹੈ। ਕੁਰਸੀ ਤੇ ਬੈਠਣ ਵਾਲੇ ਦੀ ਵੀ ਸੋਚ ਉਹੀ ਆ, ਘਰ ਬੈਠਣ ਵਾਲੇ ਦੀ ਵੀ ਸੋਚ ਉਹੀ ਆ। ਜਿਹੜੇ ਘਰ ਬੈਠੇ ਨੇ, ਸ਼ਰਾਬ ਪੀਣ ਵਾਲੇ ਨੇ, ਜਿਹੜੇ ਨਸ਼ੇੜੀ ਨੇ, ਜਿਹੜੇ ਕਰੈਕਟਰਲੈਸ ਲੋਕ ਨੇ, ਇਹ ਉਹਨਾਂ ਦੀ ਆਗਿਆ ਦੇ ਵਿੱਚ ਜਾ ਕੇ, ਸਿੰਗਰਾਂ ਦੇ ਮਗਰ ਜਾ ਕੇ ਇਹ ਲੋਕ ਸੰਤ ਤੇ ਜਥੇਦਾਰ ਸਿੰਘ ਸਾਹਿਬਾਨ ਉਹਨਾਂ ਦੇ ਪਿੱਛੇ ਲਾ ਕੇ ਚੱਲਦੇ ਨੇ, ਨਾ ਕਿ ਆਪਣਾ ਮੈਸੇਜ ਦਈਏ ਕਿ ਇਹ ਲੋਕ ਤੁਹਾਡਾ ਮੈਸੇਜ ਮੰਨਦੇ ਨੇ। ਸੋ ਇਹ ਬਦਕਿਸਮਤੀ ਹੈ ਸਾਡੀ।